Everybody everybody look uh, wrestler, uh, but this young man looks like a prince. Lata Mangeshkar ਨੇ ਇਹ ਕਿਹਾ ਸੀ ਕਿ ਮੈਂ ਜਾਊਂਗੀ ਜ਼ਰੂਰ, ਲੇਕਿਨ ਅ, ਦਲੀਪ ਕੁਮਾਰ, ਦਲੀਪ ਸਾਹਿਬ ਮੁਝੇ ਇੰਟਰੋਡਿਊਸ ਕरें।
ਜਿਹੜੀ ਇੰਟਰਵਿਊ ਅਸੀਂ ਕਰਨ ਜਾ ਰਹੇ ਹਾਂ, ਇੱਕ ਬਹੁਤ ਵੱਡੀ ਸ਼ਖਸੀਅਤ, ਸਾਡੇ ਇਲਾਕੇ ਨਾਲ ਲੰਬੇ ਸਮੇਂ ਤੋਂ ਜੁੜੀ ਹੋਈ ਸ਼ਖਸੀਅਤ ਹੈ। ਕੁਸ਼ਤੀ ਦੇ ਖੇਤਰ ਵਿੱਚ ਉਹਨਾਂ ਦਾ ਵੱਡਾ ਨਾਮ ਹੈ ਔਰ ਉਹਨਾਂ ਨੂੰ ਜਿਹੜਾ ਕੁਸ਼ਤੀ ਦੇ ਖੇਤਰ ਵਿੱਚ Prince Mann Singh ਦੇ ਨਾਮ ਨਾਲ ਜਾਣਿਆ ਜਾਂਦਾ ਰਿਹਾ ਹੈ ਔਰ ਉਹਨਾਂ ਨੇ ਲੰਬਾ ਸਮਾਂ, ਕਈ ਦਹਾਕੇ ਜਿਹੜੀ ਕੁਸ਼ਤੀ ਹੈ, ਜਿਹੜੀ ਪ੍ਰੋਫੈਸ਼ਨਲ ਕੁਸ਼ਤੀ ਹੈ, ਉਹਨੂੰ ਉਹਨਾਂ ਨੇ ਅਪਣਾਇਆ ਔਰ ਉਹਨਾਂ ਨੇ ਉਸ ਕੁਸ਼ਤੀ ਨਾਲ ਉਹ ਜੁੜੇ ਰਹੇ। ਤੇ ਹੁਣ ਆਓ ਅਸੀਂ ਉਹਨਾਂ ਨੂੰ ਮਿਲਦੇ ਹਾਂ। ਉਹਨਾਂ ਦਾ ਜਿਹੜਾ ਨਾਮ ਕੁਸ਼ਤੀ ਖੇਤਰ ਦਾ ਨਾਮ ਹੈ ਜਿਹੜਾ, ਉਹ ਚਾਹੇ Prince Mann Singh, ਅਸਲੀ ਨਾਮ ਉਹਨਾਂ ਦਾ ਗੁਰਪਾਲ ਸਿੰਘ ਪੱਡਾ ਜੀ ਹੈ। ਪੱਡਾ ਜੀ, ਸਵਾਗਤ ਤੁਹਾਡਾ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਇਹ ਦੱਸੋ ਜੀ ਤੁਹਾਡਾ ਜਨਮ, ਤੇ ਅਸੀਂ ਸ਼ੁਰੂ ਕਰਦੇ ਹਾਂ ਜੀ ਵੀ ਤੁਹਾਡਾ ਜਨਮ ਅਹ, ਕਿੱਥੇ ਹੋਇਆ ਜੀ?
ਅ, ਇਸ ਤੋਂ ਪਹਿਲਾਂ ਮੈਂ ਆਪਣਾ ਜਨਮ ਦਿਨ ਤੇ ਸਾਰਾ ਤੁਹਾਨੂੰ ਦੱਸਾਂ। ਅ, ਅੱਜ ਸਾਡਾ ਆਜ਼ਾਦੀ ਦਾ ਦਿਨ ਹੈ, ਇੰਡੀਪੈਂਡੈਂਸ ਡੇ, ਤੇ ਮੈਂ ਸਾਰੇ ਹੀ ਪੂਰੇ ਅ, ਸਮੁੱਚੇ ਭਾਰਤ ਨੂੰ ਅ, ਵਧਾਈ ਦਿੰਦਾ ਹਾਂ ਔਰ ਜੈ ਹਿੰਦ
ਜੈ ਹਿੰਦ
ਕਰਦਾ ਹਾਂ। ਤੇ ਮੇਰਾ ਜੀ ਜਨਮ ਅ, Gurdaspur ਜ਼ਿਲ੍ਹੇ ਦੇ ਵਿੱਚ ਹੋਇਆ, ਤਹਿਸੀਲ ਬਟਾਲਾ, ਪਿੰਡ ਭੋਮਾ ਬੋਝਾ ਹੈ, ਭੋਮਾ ਪਿੰਡ, ਅਹ ਜਿਹੜਾ ਇਹ ਸ੍ਰੀ ਹਰਗੋਬਿੰਦਪੁਰ ਦੇ ਹਲਕੇ ਵਿੱਚ ਪੈਂਦਾ, ਬਟਾਲਾ ਤਹਿਸੀਲ, ਉੱਥੇ ਦਾ ਮੈਂ ਪੈਦਾ ਹੋਇਆ ਹਾਂ। ਉੱਨੀ ਸੌ ਇਕਤਾਲੀ ਦਾ ਮੇਰਾ ਐਂਡ ਦਾ ਜਨਮ ਹੈ।
ਤੇ ਫਿਰ ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਪੜ੍ਹਾਈ, ਕਿੱਦਾਂ ਕਿ ਜਨਮ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਫਿਰ ਸਾਰਾ ਅਹ, ਕਿਸ ਤਰ੍ਹਾਂ ਤੁਸੀਂ ਦੱਸਿਆ ਸੀ ਤੁਸੀਂ ਲੱਗ ਜਿਹੜਾ ਉਸ ਤੋਂ ਬਾਅਦ ਦਾ ਸਫ਼ਰ ਤੁਹਾਡਾ, ਜਿਹੜਾ ਪੜ੍ਹਾਈ ਤੋਂ ਬਾਅਦ ਦਾ ਸਫ਼ਰ, ਕੁਸ਼ਤੀ ਨਾਲ ਕਿੱਦਾਂ ਜੁੜੇ, ਕਿੱਦਾਂ ਕੁਸ਼ਤੀ ਚ ਆਏ?
ਹਾਂ, ਮੈਂ ਥੋੜਾ ਜਿਹਾ ਇੱਥੋਂ ਸ਼ੁਰੂ ਕਰਨਾ ਚਾਹੂੰਗਾ ਕਿ ਮੈਂ ਕੋਈ ਦਸ ਸਾਢੇ ਦਸ ਸਾਲ ਦਾ ਹੋ ਗਿਆ ਸੀ, ਪਿੰਡ ਦੇ ਵਿੱਚ ਰਹਿੰਦੇ ਆ ਤੇ ਪਿੰਡ ਦੇ ਵਿੱਚ ਕੋਈ ਇੰਨਾ ਅਹ, ਅਹ, ਪੜ੍ਹਾਈ ਪੜ੍ਹੂਈ ਵੀ ਨਾ ਕੀਤੀ। ਤੇ ਜਦ ਮੈਂ Singapore ਗਿਆ, ਜਿਹੜੀ ਕੁਸ਼ਤੀ ਦਾ ਜਿਹੜਾ ਤੁਸੀਂ ਪੁੱਛਿਆ, ਤੇ ਪਿੰਡ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਛਿੰਝ ਪੈਂਦੀ ਆਉਂਦੀ ਇੱਕ ਸੌ ਤੀਹ ਸਾਲ ਤੋਂ, ਉਹ ਛਿੰਝ ਅੱਜ ਵੀ ਬਰਕਰਾਰ ਪੈਂਦੀ ਹੈ ਬਾਰ੍ਹਵੇਂ ਔਰ ਤੇਰ੍ਹਵੇਂ ਸਾਉਣ ਦੇ ਮਹੀਨੇ। ਤੇ ਇਹਨਾਂ ਹੀ ਦਿਨਾਂ ਦੇ ਵਿੱਚ ਐਰਕਾਂ ਵੀ ਮੈਂ ਆਇਆ ਉਸ ਪਿੰਡ ਦੇ ਵਿੱਚ, ਛਿੰਝ ਦੇ ਵਿੱਚ ਗਏ ਤੇ ਉਹਦੇ ਵਿੱਚ ਆਪਣਾ ਸਭ ਕੁਝ ਦੇਖਿਆ, ਹਿੱਸਾ ਲਿਆ ਔਰ ਉੱਥੋਂ ਇਹ ਲਗਨ ਸੀਗੀ ਕੁਸ਼ਤੀਆਂ ਦੀ। ਤੇ ਅਸੀਂ ਛੋਟੇ ਹੁੰਦੇ ਵੀ ਅਹ, ਆਪਣੇ ਪੱਠੇ ਪੁੱਠੇ ਪਾਉਂਦੇ, ਇਹੋ ਜਿਹੇ ਤਰੀਕੇ ਹੁੰਦੇ ਸੀ ਪੁਰਾਣੇ ਟਾਈਮਾਂ ਦੇ ਵਿੱਚ ਕਿ ਚਲੋ ਥੋੜਾ ਬਹੁਤ ਤੇਲ ਰੱਖਣਾ, ਡੰਡ ਬੈਠਕਾਂ ਤੂੜੀ ਵਾਲੇ ਅੰਦਰ ਕੱਢ ਲੈਣੀਆਂ ਤੇ।
ਜਦੋਂ ਛੋਟੇ ਹੁੰਦੇ ਸੀ ਤੇ ਉਹਨਾਂ ਨੇ ਅਹ, ਖੇਤ ਵਿੱਚ ਹਲ ਵਗਣੇ ਤੇ ਜਿੱਦਾਂ ਦੇ ਸਾਡੇ ਨਾਲ ਸਿਆਣੇ ਅਹ, ਉਮਰ ਦੇ ਇੱਕੋ ਜਿਹੇ ਬੱਚੇ ਹੁੰਦੇ ਸੀ ਤੇ ਉਹ ਕਹਿਣਾ, ਕਾਕਾ ਘੋਲ ਦਿਖਾਓ, ਘੋਲ ਹੀ ਜ਼ਿਆਦਾ ਕਹਿੰਦੇ ਸੀ, ਘੋਲ ਦਿਖਾਓ, ਤੇ ਉਹ ਘੋਲਦੇ ਘਾਲਦੇ ਰਹਿਣਾ ਏਦਾਂ। ਤੇ ਇਸ ਤਰ੍ਹਾਂ ਜਦੋਂ ਮੈਨੂੰ ਇਹ ਪਹਿਲਾਂ ਤੋਂ ਸ਼ੌਕ ਸੀ ਤੇ ਜਦੋਂ ਮੈਂ Singapore ਗਿਆ ਤੇ ਉੱਥੇ ਬਾਪੂ ਜੀ ਨੇ ਮੈਨੂੰ ਸਕੂਲ ਪ੍ਰਾਈਵੇਟ ਪੜ੍ਹਨੇ ਪਾਇਆ, ਕਿਉਂਕਿ ਮੈਂ ਬਹੁਤ ਲੇਟ ਸੀ ਪੜ੍ਹਾਈ ਵਾ- ਪੜ੍ਹਾਈ ਵਿੱਚ, ਤੇ ਉਹਦੇ ਟਿਊਸ਼ਨਾਂ ਵੀ ਰਖਵਾਈਆਂ ਉਹਨਾਂ ਨੇ, ਮੇਰੇ ਤੇ ਬੜੇ ਪਰਉਪਕਾਰ ਕੀਤੇ ਇਸ ਇਸ ਸਿਲਸਿਲੇ ਦੇ ਵਿੱਚ। ਔਰ ਲੇਕਿਨ ਮੇਰੇ ਮਨ ਦੇ ਵਿੱਚ ਉਹੀ ਸੀ ਕਿ ਭਲਵਾਨੀ ਜ਼ਰੂਰ ਕਰਨੀ। ਔਰ ਉੱਥੇ ਗੋਰਖਪੁਰ ਜ਼ਿਲ੍ਹਾ ਯੂਪੀ ਦੇ ਵਿੱਚ ਹੈ, ਉੱਥੇ ਦਾ ਇੱਕ ਭਲਵਾਨ ਸੀ ਹਰੀ ਪ੍ਰਸਾਦ, ਉਹਦਾ ਬੜਾ ਨਾਂ ਸੀ ਤੇ ਉਹਦਾ ਅਖਾੜਾ ਸੀ ਤੇ Singapore ਦੇ ਵਿੱਚ।
Singapore ਦੇ ਵਿੱਚ। ਅੱਛਾ,
ਤੇ ਮੇਰੇ ਹੀ ਸਕੂਲ ਦੇ ਵਿੱਚੋਂ ਦੋ ਮੁੰਡੇ ਸੀ ਜਿਹੜੇ ਉੱਥੇ ਜਾਂਦੇ ਸੀ ਜ਼ੋਰ ਕਰਨ ਵਾਸਤੇ। ਸਾਡੇ ਉਦੋਂ ਸਾਰਿਆਂ ਦੇ ਕੇਸ ਰੱਖੇ ਹੁੰਦੇ ਸੀਗੇ, ਅਹ ਟੋਪੀ ਪਾਉਣੀ, ਤੇ ਅਸੀਂ ਹਰੀ ਪ੍ਰਸਾਦ ਪਹਿਲਵਾਨ ਦੇ ਅਖਾੜੇ ਦੇ ਵਿੱਚ ਜ਼ੋਰ ਕਰਨ ਜਾਣਾ। ਤੇ ਏਦਾਂ ਚੱਲਦਾ ਰਿਹਾ ਸਿਲਸਿਲਾ ਤੇ ਇਹ ਚਾਰ ਪੰਜ ਸਾਲ ਮੈਂ ਜ਼ੋਰ ਕਰਦਾ ਰਿਹਾ ਉੱਥੇ। ਤੇ ਉੱਨੀ ਸੌ ਉਣਾਸੀ ਆ ਗਈ ਜਦੋਂ ਮੈਂ ਸੀਨੀਅਰ ਕੈਂਬਰਿਜ ਇੰਗਲਿਸ਼ ਦੀ ਪਾਸ ਕੀਤੀ ਤੇ ਮੇਰਾ ਜੀ ਕੀਤਾ ਕਿ ਮੈਂ ਇੰਗਲੈਂਡ ਜਾਣਾ ਚਾਹੁੰਦਾ। ਤੇ ਬਾਪੂ ਜੀ ਮੇਰੇ ਕਹਿਣ ਕਿ ਨਹੀਂ, ਇੰਗਲੈਂਡ ਤੂੰ ਜਾ ਕੇ ਨਾ ਜਾ ਤੇ ਇੱਥੇ ਹੋਰ ਦੋ ਸਬਜੈਕਟ ਕਰ ਲਾ। ਅੰਗਰੇਜ਼ਾਂ ਦਾ ਰਾਜ ਸੀ Singapore ਦੇ ਵਿੱਚ ਵੀ ਉਹਨਾਂ ਦਿਨਾਂ ਦੇ ਵਿੱਚ, ਤੇ ਤੂੰ ਵੀ ਇੰਸਪੈਕਟਰ ਬਣ ਜਾ, ਉਹਨਾਂ ਵਾਸਤੇ ਇੰਸਪੈਕਟਰ ਬਣ ਜਾਣਾ ਬਹੁਤ ਵੱਡੀ ਗੱਲ ਮਾਣ ਦੀ ਸੀਗੀ। ਲੇਕਿਨ ਮੈਂ ਥੋੜਾ ਉਹਨਾਂ ਨੂੰ ਕਿਹਾ ਕਿ ਨਹੀਂ, ਮੈਂ ਜ਼ਰੂਰ ਜਾਣਾ। ਇਸ ਕਰਕੇ ਮੈਂ ਹੀਲਾ ਵਸੀਲਾ ਕੀਤਾ ਤੇ ਉੱਨੀ ਸੌ ਉਣਾਸੀ ਦੇ, ਮੈਨੂੰ ਯਾਦ ਹੈ, ਅਠਾਰਾਂ ਦਸੰਬਰ ਉੱਨੀ ਸੌ ਉਣਾਸੀ ਦੇ ਵਿੱਚ ਇੱਕ ਮੇਰੇ ਨਾਲ ਹੋਰ ਸੀਗੇ ਸੱਜਣ, ਅਹ ਮੇਥੋਂ ਉਮਰ 'ਚ ਵੱਡੇ ਸੀ, ਅਹ ਬਚਨ ਸਿੰਘ ਬਾਘਾ ਪੁਰਾਣਾ ਦੇ ਸੀ, ਤੇ ਅਸੀਂ ਸ਼ਿਪ ਲਿਆ ਤੇ ਸ਼ਿਪ ਦੇ ਵਿੱਚ ਅਸੀਂ ਮਾਰਸੇਲਾ ਯਾਨੀ ਫਰਾਂਸ ਤੋਂ ਹੁੰਦਾ ਹੋਇਆ ਸ਼ਿਪ ਜਿਹੜਾ ਉਹ ਅਹ, ਉੱਥੇ ਗਿਆ। ਸ਼ਿਪ ਦੇ ਵਿੱਚ ਉੱਥੋਂ ਪੈਰਿਸ, ਪੈਰਿਸ ਤੋਂ ਗਾਂਹ ਕੈਲੇ, ਕੈਲੇ ਤੋਂ ਫਿਰ ਬੋਟ ਪੈਂਦਾ ਹੈ ਸ਼ਿਪ, ਤੇ ਫਿਰ ਅਸੀਂ ਹਾਂ ਡੋ- ਡੋਵਰ ਪਹੁੰਚੇ, ਡੋਵਰ ਤੋਂ ਅਸੀਂ ਅਹ, ਲੰਡਨ ਪਹੁੰਚ ਗਏ ਤੇ ਉੱਥੇ ਹੀਲੇ ਵਸੀਲੇ ਦੇ ਨਾਲ ਗੁਰਦੁਆਰੇ ਦਾ ਲੱਭਾ ਐਡਰੈਸ ਤੇ ਉੱਥੇ ਰਾਤ ਕੱਟ ਕੇ ਗਾਂਹ ਫਿਰ ਏਦਾਂ ਹੀ ਜਾਣਨ ਵਾਲੇ ਬੰਦੇ ਸੀ, ਉਹ ਉਹਨਾਂ ਦੇ ਕੋਲ ਚਲੇ ਗਏ ਤੇ ਕੰਮ ਕਰਨ ਲੱਗ ਗਏ, ਨੌਕਰੀ ਕਰਨ ਲੱਗ ਗਏ।
ਯਾਨੀ ਇੰਗਲੈਂਡ ਪਹੁੰਚ ਗਏ।
ਤੋ ਤਾਲੁਕ ਜਿਹੜੀ ਗੱਲ ਦਾ ਜ਼ਿਆਦਾ ਹੈ ਅਹ ਤੁਹਾਨੂੰ ਦੱਸਣ ਦਾ ਕਿ ਕੁਸ਼ਤੀ ਕੰਮ ਵੀ ਕਰਦੇ ਰਹੇ ਤੇ ਉੱਥੇ ਜਾ ਕੇ ਫਿਰ ਅੰਗਰੇਜ਼ਾਂ ਦੇ ਨਾਲ ਉੱਥੇ ਵੀ ਉਹਨਾਂ ਦੇ, ਇੱਥੇ ਤਾਂ ਅਹ, ਅਖਾੜੇ ਸੀ ਸਾਡੇ ਮਿੱਟੀ ਦੇ, ਲੇਕਿਨ ਉੱਥੇ ਗੱਦੇ ਦੀ ਕੁਸ਼ਤੀ ਜਿਹੜੀ ਆ ਇਹ ਹੁੰਦੀ ਸੀ। ਉਹ ਫਿਰ ਕੰਮ ਕਰਨਾ ਤੇ ਨਾਲੇ ਜਦੋਂ ਵਕਤ ਹੋਣਾ ਉਹਨਾਂ ਦੇ ਨਾਲ ਜਾ ਕੇ ਉੱਥੇ ਪ੍ਰੈਕਟਿਸ ਕਰਨੀ। ਪ੍ਰੈਕਟਿਸ ਕਰਦੇ ਕਰਦੇ ਇਹ ਆ ਗਿਆ ਕਿ ਫ੍ਰੀ ਸਟਾਈਲ ਕੁਸ਼ਤੀਆਂ ਵੀ ਲੜਨ ਲੱਗ ਗਏ ਉੱਥੇ ਹੀ। ਫਿਰ ਉੱਨੀ ਸੌ ਛਿਆਸਠ ਦੇ ਵਿੱਚ Dara Singh ਸੁਪਰਸਟਾਰ Wrestler ਸਾਡੇ, ਉਹ ਉਹਨਾਂ ਦਾ ਭਾਈ ਰੰਧਾਵਾ ਤੇ ਸੁਦਾਗਰ ਸਿੰਘ ਇੱਕ ਪਹਿਲਵਾਨ, ਅਹ, ਉਹ ਅਹ, ਕੱਸੋਆਣਾ ਪਿੰਡ ਹੈ ਫਿਰੋਜ਼ਪੁਰ ਦੇ ਵਿੱਚ ਜ਼ੀਰੇ ਦੇ ਲਾਗੇ, ਉਹ ਵੀ ਉਹਨਾਂ ਦੇ ਨਾਲ ਸਨ। ਤੇ ਮੈਂ ਇੱਕ ਤੁਹਾਨੂੰ ਛੋਟੀ ਜਿਹੀ ਗੱਲ ਦੱਸਣੀ ਚਾਹੁੰਦਾ ਕਿ ਉਹ ਮੈਨੂੰ ਰਿਸ਼ਤਾ ਕਰ ਆਏ ਰੰਧਾਵਾ ਜੀ ਦੀ ਸਾਲੀ, ਉਹ ਜਿਹੜੇ ਪਹਿਲਵਾਨ ਸੁਦਾਗਰ ਸਿੰਘ ਸੀਗੇ ਉਹਨਾਂ ਦੀ ਉਹ ਭਾਣਜੀ ਸੀ, ਤੇ ਇਸ ਕਰਕੇ ਉਹ ਮੇਰੇ ਫਿਰ ਇਹਨਾਂ ਨਾਲ ਲਿੰਕ ਜ਼ਿਆਦਾ ਹੋ ਗਿਆ ਅਹ, Dara Singh ਪਰਿਵਾਰ ਦੇ ਨਾਲ। ਤੇ ਫਿਰ ਉਹ ਅਹ, ਇੱਥੇ ਵਿਆਹ ਹੋਇਆ ਮੇਰਾ ਉੱਨੀ ਸੌ ਸੜਸਠ ਦੇ ਵਿੱਚ, ਤੇ ਉਦੋਂ ਤੋਂ ਫਿਰ ਉਹਨਾਂ ਦੇ ਨਾਲ ਇੱਥੇ ਵੀ ਕੁਸ਼ਤੀਆਂ ਦੇ ਵਿੱਚ ਮੈਂ ਲੰਡਨ ਰਹਿੰਦਾ ਸੀ, ਲੇਕਿਨ ਜਦੋਂ ਇੱਥੋਂ ਉਹਨਾਂ ਦੀਆਂ ਕੁਸ਼ਤੀਆਂ ਦਾ ਸੀਜ਼ਨ ਸ਼ੁਰੂ ਹੁੰਦਾ ਸੀ, ਜਦੋਂ ਟੂਰਨਾਮੈਂਟ ਸ਼ੁਰੂ ਹੋਈ, ਤੇ ਫਿਰ ਮੈਂ ਉੱਥੋਂ ਇੱਥੇ ਕੁਸ਼ਤੀਆਂ ਲੜਨ ਆਉਂਦਾ ਸੀ।
ਤੁਸੀਂ ਪ੍ਰੋਫੈਸ਼ਨਲ ਕੁਸ਼ਤੀ ਨਾਲ ਜੁੜੇ ਹੋਏ ਹੋ।
ਹਾਂਜੀ।
ਠੀਕ ਹੈ, ਤੁਹਾਨੂੰ ਵੱਡਾ ਖਿਤਾਬ ਦਿੱਤਾ ਗਿਆ ਹੈ ਤਾਂ ਤੁਹਾਡਾ ਨਾਮ ਚਲੋ ਅਹ, ਗੁਰਪਾਲ ਸਿੰਘ ਜੀ ਸੀਗੇ, ਤੁਹਾਨੂੰ ਨਾਮ ਦਿੱਤਾ ਗਿਆ Prince Mann Singh ਦਾ।
ਹਾਂਜੀ ਹਾਂਜੀ
ਪੂਰੀ ਦੁਨੀਆ 'ਚ ਕਿਸ ਤਰ੍ਹਾਂ ਹੋਇਆ ਜੀ?
ਹਾਂਜੀ ਹਾਂਜੀ ਪਹਿਲਾਂ ਉਹ ਜਿਸ ਤਰ੍ਹਾਂ ਅਟਰੈਕਟਿਵ ਨਾਂ ਰੱਖਦੇ ਆ ਕਿ ਜਿਹੜਾ ਉਹ ਨਾਂ ਹੋਵੇ ਜਿਹਦੇ ਵਿੱਚ ਕੋਈ ਦਮ ਹੋਵੇ, ਪਾਲ ਸਿੰਘ, ਉਹਨਾਂ ਕਹਿਣਾ ਜੀ ਐਡਾ ਵਧੀਆ ਗੁਰਪਾਲ ਸਿੰਘ ਤੋਂ ਗੁਰਪਾਲ ਸਿੰਘ। ਫਿਰ ਉਹਨਾਂ ਨੇ ਕਿਹਾ ਕਿ ਅਹ, ਕੋਈ ਵਧੀਆ ਨਾਂ ਹੋਵੇ, ਉਹ ਬੈਠੇ ਸੀ, ਉਹ ਤਜਵੀਜ਼ ਕੀਤਾ ਜੀ ਮਾਨ ਸਿੰਘ ਰੱਖੋ ਨਾਂ। ਹਾਂਜੀ, ਤੇ ਮੇਰਾ ਨਾਮ ਮਾਨ ਸਿੰਘ ਹੋ ਗਿਆ। ਤੇ Professional Wrestling ਕਰਦੇ ਕਰਦੇ ਸਾਰੇ ਹਾਂ, ਉਹ ਮੈਂ ਤੁਹਾਨੂੰ ਦੱਸਦਾ ਜੀ, ਸਾਰੀ ਦੁਨੀਆ ਤੇ ਜਾਣ ਲੱਗੇ।
ਪ੍ਰਿੰਸ ਕਿੱਦਾਂ ਬਣ ਗਿਆ ਜੀ?
ਉੱਨੀ ਸੌ ਬਹੱਤਰ ਦੇ ਵਿੱਚ, ਬਹੱਤਰ, ਉੱਨੀ ਸੌ ਬਹੱਤਰ, ਉੱਨੀ ਸੌ ਬਹੱਤਰ ਦੇ ਵਿੱਚ ਦਸੰਬਰ ਮਹੀਨੇ 'ਚ ਮੈਂ ਇਹ Dara Singh ਹੋਣੀ ਇਧਰੋਂ ਬੰਬੇ ਤੋਂ ਗਏ, ਮੈਂ ਤੇ ਇੱਕ ਭਲਵਾਨ ਹੋਰ ਸੀਗਾ ਇਹਨਾਂ ਦੇ ਪਿੰਡ ਦਾ, ਉਹਦਾ ਨਾਮ ਰਾਣਾ ਸਿੰਘ ਸੀ, ਅਹ ਭਲਵਾਨ Dara Singh ਹੋਣਾ ਦੇ ਪਿੰਡ ਦਾ, ਧਰਮੋ ਚੱਕ ਦਾ। ਤੇ ਸਾਨੂੰ ਇਹਨਾਂ ਨੇ ਉੱਥੋਂ ਬੁਲਾਇਆ ਕੁਸ਼ਤੀਆਂ ਵਾਸਤੇ। ਬਾਕੀ ਅੰਗਰੇਜ਼ ਪਹਿਲਵਾਨ, ਅਹ ਅਫਰੀਕਨ ਪਹਿਲਵਾਨ ਉੱਥੇ ਸਾਰੇ ਇਕੱਠੇ ਹੋਏ ਸੀ। ਉੱਥੇ ਵੀ ਛੇ ਹਫ਼ਤੇ ਕੁਸ਼ਤੀਆਂ ਹੁੰਦੀਆਂ ਰਹੀਆਂ। ਸਾਨੂੰ ਨਿਊ ਇਅਰ ਵੀ ਉੱਥੇ ਆਇਆ। ਮੌਰੀਸ਼ੀਅਸ ਆਈਲੈਂਡ ਜਿਹੜੀ ਆ, ਅੱਜ ਉਹ ਬੜੀ ਫੇਮਸ ਹੈ ਦੁਨੀਆ ਦੇ ਉੱਤੇ। ਮੌਰੀਸ਼ੀਅਸ ਛੋਟਾ ਦੇਸ਼ ਆ, ਅਹ ਇੱਕ ਆਈਲੈਂਡ, ਇੱਕ ਜਜ਼ੀਰਾ ਹੈ, ਲੇਕਿਨ ਉੱਥੇ ਇੰਡੀਅਨ ਪਾਪੂਲੇਸ਼ਨ ਹੋਣ ਕਰਕੇ ਤੇ ਜਿੱਥੇ ਇੰਡੀਅਨ ਆਉਂਦੇ ਸੀ, ਉਹ ਲੋਕ ਬਹੁਤ ਕੁਸ਼ਤੀ ਦੇਖਣ ਆਉਂਦੇ ਸੀ ਉੱਥੇ। ਉਸ ਟਾਈਮ ਦਾ ਮੈਨੂੰ ਚੇਤਾ ਕਿ ਜਿਹੜਾ ਪ੍ਰਾਈਮ ਮਿਨਿਸਟਰ ਸੀ ਉਹਦਾ ਨਾਂ ਸੀ ਸਰ ਸ਼ਿਵ ਸਾਗਰ ਰਾਮ ਗੁਲਾਮ, ਅਹ ਸਰ ਸ਼ਿਵ ਸਾਗਰ ਰਾਮ ਗੁਲਾਮ, ਦੋ ਨਾਂ ਲੱਗਦੇ ਸੀ, ਮੁਸਲਮਾਨ ਨਾਂ ਵੀ ਸੀ, ਹਿੰਦੂ ਵੀ ਸੀ। ਵੈਸੇ ਉਹ ਅਹ, ਹਿੰਦੂ ਸੀਗਾ ਤੇ ਮਿਕਸ ਮੈਰਿਜ ਹੋਈ ਤੇ ਦੋਵੇਂ ਨਾਂ ਲਾਏ ਸੀ ਉਹਨਾਂ ਨੇ। ਉਹਨਾਂ ਨੇ ਸਾਨੂੰ ਅਹ, ਪਹਿਲਵਾਨ Dara Singh ਜੀ ਤਾਂ ਬਹੁਤ ਖੈਰ ਕੁਸ਼ਤੀਆਂ ਕਰਦੇ ਸਾ- ਸਾਨੂੰ ਵੀ ਜਾਣਨ ਲੱਗੇ ਉਹਨਾਂ ਦੇ ਨਾਲ। ਤੇ ਉਹਨਾਂ ਨੇ ਅਹ, ਆਪਣੇ ਘਰ ਡਿਨਰ ਕੀਤਾ ਅਹ, ਉਸ ਪ੍ਰਾਈਮ ਮਿਨਿਸਟਰ ਨੇ। ਤੇ ਉਹ ਡਿਨਰ ਜਦੋਂ ਕਰਦੇ ਕਰਦੇ ਤੇ ਸਾਰਿਆਂ ਨੂੰ ਦੇਖੇ ਦੁਖੇ ਤੇ ਉਹ ਕਹਿੰਦੇ ਕਿ everybody everybody look wrestler, but this young man looks like a prince.
ਇਹ ਪਹਿਲਵਾਨ ਨਹੀਂ ਲੱਗਦਾ, ਇਹ ਤੇ ਇੱਕ ਕੋਈ ਰਾਜਕੁਮਾਰ ਲੱਗਦਾ। ਤੋ ਪੁਰਾਣੀਆਂ ਗੱਲਾਂ ਨੇ। ਤੋ ਉਹ ਮੈਂ ਅਸੀਂ ਵੀ ਸਾਰੇ ਹੱਸ ਪਏ, ਸਾਰੇ ਹੱਸ ਪਏ। ਉੱਥੇ ਮੀਡੀਆ ਵਾਲੇ ਵੀ ਸੀ ਤੇ ਉਹਨਾਂ ਨੇ ਉਹ ਅਗਲੇ ਦਿਨ ਤੋਂ ਹੀ ਮੇਰਾ ਉਹ ਜਿਹੜਾ ਜਿੱਥੇ ਆਉਂਦਾ ਸੀਗਾ ਮਾਨ ਸਿੰਘ, ਤੇ ਜਿਹੜੇ ਕਰਦੇ ਸੀ ਪਬਲਿਸਿਟੀ ਕੁਸ਼ਤੀਆਂ, ਜਿਹੜੇ ਠੇਕੇਦਾਰ ਕੁਸ਼ਤੀਆਂ ਕਰਾਉਂਦੇ ਸੀ, ਉਹ ਲਿਖਣ ਲੱਗੇ Prince Mann Singh. ਤੇ ਉੱਥੋਂ ਮੇਰਾ ਫਿਰ ਨਾਂ Prince Mann Singh. ਇਸ ਤਰ੍ਹਾਂ ਉਹ ਜਿਹੜਾ ਪ੍ਰਾਈਮ ਮਿਨਿਸਟਰ ਸੀਗਾ ਮੌਰੀਸ਼ੀਅਸ ਦਾ, ਉਹਨੇ ਕਹਿਆ ਕਰਕੇ ਕਿ he looks like a prime looks like a prince, ਤਾਂ ਮੈਂ ਜੀ ਪ੍ਰਿੰਸ ਬਣ ਗਿਆ, Prince Mann Singh ਹੋ ਗਿਆ।
ਪ੍ਰਿੰਸ ਮਾਨ। ਦੁਨੀਆ ਦੇ ਕਿਹੜੇ ਕਿਹੜੇ ਦੇਸ਼ਾਂ 'ਚ, ਸਾਰੇ ਮੇਰੇ ਖਿਆਲ ਦੁਨੀਆ ਦੇ ਸਾਰੇ ਮੁਲਕਾਂ 'ਚ ਲੱਗਦਾ
ਹਾਂਜੀ, ਜੇ ਮੈਂ ਦੱਸਣ ਲੱਗਾ ਤੇ ਬਹੁਤ ਲੰਬੀ ਲਿਸਟ ਆ। ਇੰਨਾ ਮੈਂ ਕਹੂੰਗਾ ਕਿ ਜਿਹੜੇ ਦੇਸ਼ਾਂ 'ਚ ਨਹੀਂ ਗਿਆ ਮੈਂ ਕੁਸ਼ਤੀ ਲੜਨਾ, ਉਹ ਇੱਕ ਆਸਟ੍ਰੇਲੀਆ, ਬੜੀ ਵਾਰ ਉਹਨਾਂ ਦੇ ਵੀ ਸੱਦੇ ਆਏ ਲੇਕਿਨ ਵਕਤ ਨਹੀਂ ਮਿਲਿਆ, ਡੇਟਾਂ ਨਹੀਂ ਸੀ ਹੁੰਦੀਆਂ। ਜਿੱਦਾਂ ਆ ਧਰਮਿੰਦਰ ਹੋਣੀ ਬੜੇ ਵੱਡੇ ਹੋਏ ਆਪਣੇ ਐਕਟਰ, ਇਹਨਾਂ ਦੀ ਡੇਟ ਨਹੀਂ ਸੀ ਮਿਲਦੀ। ਅਸੀਂ ਕੁਸ਼ਤੀਆਂ ਦੇ ਵਿੱਚ ਸਾਨੂੰ ਵੀ ਡੇਟ ਦੇਣੀ ਬੜੀ ਮੁਸ਼ਕਲ ਹੋ ਜਾਂਦੀ। ਤੇ ਇੱਕ ਜਾਪਾਨ ਵਾਲੇ, ਇਹ ਦੋ ਦੇਸ਼ਾਂ ਦੇ ਵਿੱਚ ਮੈਂ ਨਹੀਂ ਜਾ ਸਕਿਆ ਜਿਹੜੀਆਂ ਜਿੱਥੇ ਕੁਸ਼ਤੀਆਂ ਜ਼ਿਆਦੀਆਂ ਹੁੰਦੀਆਂ।
ਕੋਈ
ਲੇਕਿਨ ਬਾਕੀ ਮੈਂ America, Canada, West Indies, West Indies ਦੇ ਵਿੱਚ ਉਹ ਟਾਪੂ ਨੇ ਨਿੱਕੇ ਨਿੱਕੇ ਛੋਟੇ ਛੋਟੇ, ਟ੍ਰਿਨੀਡੈਡ ਤੋਂ ਜਾਣਾ, ਟ੍ਰਿਨੀਡੈਡ ਜਾਣਾ ਤੇ ਉੱਥੇ ਫਿਰ ਸਾਰੇ ਜਿਹੜੇ ਹੈਗੇ ਆ ਆ ਜਿਹੜੇ ਵਿਵ ਰਿਚਰਡਸ ਹੋਣੀ, ਜਿਹੜੇ ਆਪਣੇ ਹੈ ਨੇ ਕ੍ਰਿਕਟਰ ਉੱਥੇ ਖੇਡਣ ਆਉਂਦੇ, ਇਹ ਵੀ ਮਿਲਦੇ ਹੁੰਦੇ ਸੀ। ਤੇ ਫਿਰ ਮਤਲਬ ਸਾਰੀ ਦੁਨੀਆ ਦੇ ਉੱਤੇ ਕੁਸ਼ਤੀ ਕੀਤੀ।
ਕੋਈ ਜਿਹੜਾ ਬਹੁਤ ਹੀ ਵਧੀਆ ਤਜਰਬਾ ਜੀ, ਬਹੁਤ ਹੀ ਅੱਛਾ ਰਿਹਾ ਹੋਗਾ ਜ਼ਿੰਦਗੀ ਦਾ ਕੁਸ਼ਤੀ ਦੇ ਖੇਤਰ ਵਿੱਚ?
ਉਹ ਜੀ ਇੱਕ ਸਾਡੇ ਲੰਡਨ ਦੇ ਵਿੱਚ ਰਾਇਲ ਐਲਬਰਟ ਹਾਲ ਆ, ਤੁਸੀਂ ਪਾਓਗੇ ਨੈਟ ਉੱਤੇ ਤੁਹਾਨੂੰ ਮਿਲ ਜਾਏਗਾ, ਬਹੁਤ ਬਹੁਤ ਹੀ ਨਾਮੀ ਹੈ ਉਹ ਹਾਲ। ਉਹਦੇ ਵਿੱਚ ਲਤਾ ਮੰਗੇਸ਼ਕਰ ਦਾ ਵੀ ਸੰਗੀਤ ਦਾ ਪ੍ਰੋਗਰਾਮ ਹੋਇਆ ਸੀ ਔਰ ਮੈਂ ਵੀ ਉਹ ਪ੍ਰੋਗਰਾਮ ਦੇਖਣ ਗਿਆ। ਤੇ ਲੇਕਿਨ ਉਹ ਲਤਾ ਮੰਗੇਸ਼ਕਰ ਨੇ ਇਹ ਕਿਹਾ ਸੀ ਕਿ ਮੈਂ ਜਾਊਂਗੀ ਜ਼ਰੂਰ, ਲੇਕਿਨ ਦਲੀਪ ਕੁਮਾਰ, ਦਲੀਪ ਸਾਹਿਬ ਮੁਝੇ ਇੰਟਰੋਡਿਊਸ ਕरें। ਤੇ ਉਹਨਾਂ ਨੇ ਕੀਤਾ, ਉਹਦੇ ਵਿੱਚ ਗਏ। ਮਤਲਬ ਬਹੁਤ ਵੱਡੇ ਵੱਡੇ ਜਿਹੜੇ ਹੈਗੇ ਆ, ਉਹਦੇ ਵਿੱਚ ਵੀ ਕੁਸ਼ਤੀਆਂ ਹੋਇਆ ਕਰਦੀਆਂ ਸੀ। ਕੋਈ ਸਾਲ ਦੇ ਵਿੱਚ ਚਾਰ ਵਾਰਾਂ ਜਾਂ ਛੇ ਵਾਰਾਂ ਕੁਸ਼ਤੀਆਂ ਹੁੰਦੀਆਂ ਸੀ, ਦੋਹੀਂ ਤਿੰਨੀ ਮਹੀਨੇ। ਤੇ ਉਹਨਾਂ ਦੇ ਵਿੱਚ ਕੁਸ਼ਤੀਆਂ ਜਿਹੜੇ ਬਹੁਤ ਟੌਪ ਦੇ ਹੁੰਦੀ ਗਏ ਸੀ, ਉਹਨਾਂ ਦੀਆਂ ਕੁਸ਼ਤੀਆਂ ਹੁੰਦੀਆਂ ਸੀ। ਮੇਰੀ ਵੀ, ਮੈਨੂੰ ਵੀ ਇਹ ਚਾਂਸ ਮਿਲਿਆ ਕਿ ਮੈਂ ਉੱਥੇ ਕੁਸ਼ਤੀ ਕਰਾਂ। ਤੇ ਮੇਰੀ ਉੱਥੇ ਪੈਟ ਰੋਚ ਇੱਕ ਪਹਿਲਵਾਨ ਆ, ਮੇਰਾ ਛੇ ਫੁੱਟ ਇੱਕ ਦੋ ਇੰਚ ਕੱਦ ਆ, ਮੇਥੋਂ ਵੀ ਇੱਕ ਇੰਚ ਲੰਬਾ ਉੱਚਾ ਸੀ, ਬਹੁਤ ਹੀ ਖੂਬਸੂਰਤ ਉਹਦਾ ਜਿਸਮ ਸੀ। ਇੱਥੇ ਬੰਬੇ ਵੀ Dara Singh ਨਾਲ ਉਹਨਾਂ ਦੀ ਵੀ ਕੁਸ਼ਤੀ ਹੋਈ ਸੀ ਤੇ ਉਹ ਪੈਟ ਰੋਚ ਨਾਲ ਮੇਰੀ ਕੁਸ਼ਤੀ ਹੋਈ ਤੇ ਅੱਠ ਰਾਉਂਡ ਪੰਜ ਪੰਜ ਮਿੰਟ ਦੇ ਅੱਠ ਰਾਉਂਡ ਕੁਸ਼ਤੀ ਹੋਈ। ਤੇ ਜਿਹੜੀ ਜਦੋਂ ਕੁਸ਼ਤੀ ਹੋਈ, ਇੱਕ ਇੱਕ ਪੁਆਇੰਟ ਸਾਡਾ ਬਣਿਆ, ਫੈਸਲਾ ਨਹੀਂ ਹੋ ਸਕਿਆ। ਲੇਕਿਨ ਜਦੋਂ ਕੁਸ਼ਤੀ ਖਤਮ ਹੋਈ ਤੇ ਜਿਸ ਤਰ੍ਹਾਂ ਸਾਨੂੰ ਆਦਤ ਸੀ ਕਿ ਉਹ ਵੀ ਬਹੁਤ ਲੰਬਾ ਉੱਚਾ ਜਵਾਨ ਸੀ ਤੇ ਮੇਰਾ ਵੀ ਕੱਦ ਠੀਕ ਸੀ। ਉਹ ਜਦੋਂ ਤੇ ਮੈਂ ਉਹ ਜਦੋਂ ਸਿੱਧੇ ਹੋਣਾ ਤੇ ਮੈਂ ਥਾਪੀ ਮਾਰ ਕੇ ਜਦੋਂ ਖੜਾ ਹੋਣਾ ਤੇ ਉਹ ਅਹ, ਥਾਪੀਆਂ ਦੋ ਚਾਰ ਮੈਂ ਮਾਰੀਆਂ ਤੇ ਲੋਕਾਂ ਨੇ ਬੜੀਆਂ ਐਪਰੀਸ਼ੀਏਟ ਕੀਤਾ। ਚਲੋ ਕੁਸ਼ਤੀ ਹੋਈ, ਉਹਦੇ ਵਿੱਚ ਇੱਕ ਹਿਸਟੋਰੀਕਲ ਗੱਲ ਇਹ ਹੈ ਕਿ ਉਹਦੇ ਵਿੱਚ ਜਦੋਂ ਵੀ ਕੋਈ ਗਾਉਣ ਵਾਲੇ ਜਾਂਦੇ, ਉਹ ਜਦੋਂ ਤਾਲੀ ਵੱਜਦੀ ਹੈ ਉਹਦੇ ਵਿੱਚ, ਉਹ ਰਾਇਲ ਐਲਬਰਟ ਹਾਲ ਉਹਦਾ ਨਾਂ ਹੈ, ਉਹ ਇੰਨਾ ਵਧੀਆ ਹਾਲ ਹੈ ਕਿ ਉਹਦੇ ਵਿੱਚ ਟੌਪ ਤੇ ਹੀ ਅਹ, ਕਲਾਕਾਰ ਜਾ ਸਕਦੇ ਆ, ਟੌਪ ਵਾਲਿਆਂ ਦਾ ਕੰਮ ਹੁੰਦਾ। ਉਹਦੇ ਵਿੱਚ ਜਦੋਂ ਇਹ ਅਹ, ਉਹਨਾਂ ਨੇ ਜਦੋਂ ਕੁਸ਼ਤੀ ਹੋਈ, ਲੋਕੀ ਖੜੇ ਹੋ ਕੇ ਤਾਲੀਆਂ ਮਾਰੀਆਂ। ਉਹ ਕਿਤੇ ਕੋਈ ਛੇ ਮਿੰਟ ਸੱਤ ਮਿੰਟ ਦਾ ਸਮਾਂ ਉਹਨਾਂ ਨੇ ਰਿਕਾਰਡ ਕੀਤਾ ਕਿ ਇੰਨੀ ਲੰਬੀ ਤਾਲੀ ਅੱਜ ਤੱਕ ਇੱਥੇ ਨਹੀਂ ਵਗੀ। ਉਹ ਕੁਸ਼ਤੀ ਜਿਹਦੇ ਵਿੱਚ ਲੋਕਾਂ ਨੂੰ ਇੰਨਾ ਆਨੰਦ ਆਇਆ, ਉਹ ਮੇਰੀ ਜ਼ਿੰਦਗੀ ਦਾ ਸਭ ਤੋਂ ਹਸੀਨ ਹਸੀਨ ਅਹ, ਮੌਕਾ ਹੈ ਕਿ ਜਿਹਦੇ ਇਹਦੇ ਵਿੱਚ ਹੈ। ਤੇ ਫਿਰ ਹੁਣ ਉਹ ਕਰਨਾ ਪਿਆ ਕਿ ਉਹਨਾਂ ਨੇ ਪੁੱਛਿਆ ਜਿਹੜੇ ਆ ਗਏ ਅਹ, ਜਿਹੜੇ ਹੁੰਦੇ ਆ ਕੰਪੇਅਰ, ਜਿਹੜੇ ਕੁਸ਼ਤੀ ਨੂੰ ਅਨਾਉਂਸ ਕਰਦੇ ਆ, ਕਿ ਤੁਸੀਂ ਆਹ ਕਰਦੇ ਸੀ। ਮੈਂ ਕਿਹਾ ਇਹ ਹੁੰਦਾ ਕਿ ਤੂੰ ਮੈਨੂੰ ਦਾ ਮਾਰਿਆ, ਮੈਂ ਘੱਟ ਨਹੀਂ। ਚੈਲੰਜ ਕਰਦੇ ਆ ਜਦੋਂ ਪੱਟ ਦੇ ਉੱਤੇ ਹੱਥ ਮਾਰਦੇ ਆ।
ਪੰਜਾਬੀਆਂ ਦੀ।
<laughs> ਤੋ ਉਹ ਜੀ ਬੜਾ ਫਿਰ ਐਪੀਸੋਡ ਹੋਇਆ, ਉਹ ਸਭ ਤੋਂ ਵਧੀਆ ਮੇਰਾ ਹਸੀਨ। ਹੋਰ ਵੀ ਬੜੇ ਹਸੀਨ ਮੌਕੇ ਨੇ ਅਹ ਦੂਸਰੀਆਂ ਕੰਟਰੀਆਂ ਦੇ ਵਿੱਚ ਵੀ ਅਲੱਗ-ਅਲੱਗ, ਲੇਕਿਨ ਇਹ ਸਭ ਤੋਂ ਏਡਾ ਵੱਡਾ ਮੈਨੂੰ ਮੁੜ ਕੇ ਇਹ ਐਸਾ ਮੌਕਾ ਨਹੀਂ ਮਿਲਿਆ ਇਹੋ ਜਿਹਾ। ਲੇਕਿਨ ਕੁਸ਼ਤੀਆਂ ਦੁਨੀਆ ਦੇ ਵਿੱਚ ਸਾਰੇ।
ਦੁਨੀਆ ਦੇ ਵਿੱਚ ਤੁਸੀਂ ਹਰੇਕ ਜਗ੍ਹਾ ਫ੍ਰੀ ਸਟਾਈਲ ਕੁਸ਼ਤੀ ਕੀਤੀ ਹੈ, ਬਹੁਤ ਵਧੀਆ ਹਸੀਨ ਪਲ ਵੀ ਆਏ, ਕਿਤੇ ਮਾੜੇ ਪਲ ਵੀ ਹੋਣੇ ਜੀ, ਕਿਤੇ ਜਿਹੜਾ ਕੋਈ ਕਿਤੇ ਤੁਹਾਨੂੰ ਲੱਗਿਆ ਹੋਊ ਕੋਈ ਮਾੜਾ ਪਲ ਜਿਹੜਾ ਜ਼ਿੰਦਗੀ ਦਾ, ਕੁਸ਼ਤੀ ਵੀ ਲੜੀ ਹੈ, ਕੋਈ ਸੱਟ ਚੋਟ, ਕੋਈ ਕੁਛ?
ਹਾਂ। ਹਾਂ। ਹਾਂ, ਇਹ ਜੀ ਉਦਾਂ ਕਈ ਅਹ, ਇਹਦੇ ਵਿੱਚ ਵਿਲਨ ਬੜੇ ਹੁੰਦੇ, ਉਹਨਾਂ ਨੇ ਫਾਉਲ ਜ਼ਰੂਰ ਕਰਨਾ ਹੁੰਦਾ। ਉਹ ਵੀ ਫਾਉਲਰ ਸੀ ਵੱਡਾ, ਉਹ ਜਾਇੰਟ ਹੇਸਟੈਕ ਹੈ ਅਹ, ਪਹਿਲਵਾਨ। ਉਹਦਾ ਅਹ, ਕੋਈ ਮੇਰਾ ਉਦੋਂ ਸਟੋਨਾਂ ਦੇ ਵਿੱਚ weight ਹੁੰਦਾ ਸੀ ਕੋਈ ਸੋਲਾਂ ਸਟੋਨ, ਉਹਦਾ ਸੀਗਾ weight ਚਾਲੀ ਬਤਾਲੀ ਸਟੋਨ, ਹਾਂਜੀ। ਤੇ ਉਹ ਜਿਹੜੇ ਹੈਗੇ ਮਤਲਬ ਉਹਦਾ ਅਹ, ਛੇ ਫੁੱਟ ਤੇ ਨੌਂ ਇੰਚ ਕੱਦ ਸੀ ਤੇ ਬਹੁਤ ਭਾਰਾ ਬੰਦਾ। ਉਹਦੀ ਮੇਰੇ ਨਾਲ ਪਹਿਲਾਂ ਦੋ ਕੁ ਸਾਲ ਪਹਿਲਾਂ ਕੁਵੈਤ ਵਿੱਚ ਕੁਸ਼ਤੀ ਹੋਈ ਸੀ ਤੇ ਮੈਂ ਉਹਨੂੰ ਢਾਹ ਲਿਆ ਸੀ, ਤੇ ਉਹ ਭਾਵੇਂ ਕਿੱਡਾ ਵੀ ਸੀਗਾ। ਉਦੋਂ ਟੈਲੀਵਿਜ਼ਨ ਤੇ ਕੁਸ਼ਤੀ ਆਉਂਦੀ ਸੀ, ਮੇਰਾ ਰਿਕਾਰਡਡ ਵੀ ਹੋਣੀ ਆ ਉਹ ਕੁਸ਼ਤੀ ਅਹ, YouTube ਦੇ ਉੱਤੇ। ਤੇ ਉਹਦੇ ਵਿੱਚ ਕੀ ਹੋਇਆ ਕਿ ਮੇਰੀ ਐਸੀ ਕਿਸਮਤ, ਉਦੋਂ ਉਹ ਇੱਕ ਰਾਉਂਡ ਕੁਸ਼ਤੀ ਹੋਈ ਤੇ ਮੈਂ ਉਹਨੂੰ ਥਕਾਉਂਦਾ ਸੀ, ਉਹ ਮੈਨੂੰ ਮਾਰਦਾ ਸੀ, ਤੇ ਮੈਂ ਜ਼ਿਆਦਾ ਅਹ, ਅ- ਅਹ, ਉਹਦੇ ਤੇ ਅਟੈਕ ਨਹੀਂ ਸੀ ਕਰਦਾ ਕਿ ਇਹ ਥੱਕੇ, ਕਿਉਂਕਿ ਭਾਰਾ ਬੰਦਾ ਥੱਕਦਾ ਆ। ਤੇ ਮੈਂ ਫਿੱਟ ਸੀਗਾ, ਮੈਂ ਅਹ, ਥੱਕਣ ਵਾਲਾ ਨਹੀਂ ਸੀ। ਤੇ ਮੈਂ ਕਿਹਾ ਕਿ ਇਹਨੂੰ ਦੂਸਰੇ ਰਾਉਂਡ ਦੇ ਵਿੱਚ ਇਹ ਤੇ ਅਟੈਕ ਕਰੂੰ। ਮੈਂ ਉਹਦੇ ਦੂਸਰੇ ਰਾਉਂਡ 'ਚ ਅਟੈਕ ਕੀਤਾ, ਰੱਸਿਆਂ ਤੋਂ ਭੱਜ ਭੱਜ ਕੇ ਬੁੜਕ ਕੇ ਉਹਨੂੰ ਮਾਰਨਾ ਪੈਂਦਾ ਸੀ ਉਹਦੇ ਗਰਦਨ ਗੁਰਦਨ ਨੂੰ ਅਹ, ਬਾਜ਼ੂ। ਲੇਕਿਨ ਬਹੁਤ ਲੰਬਾ ਉੱਚਾ, ਬਹੁਤ ਭਾਰ ਬਹੁਤ ਸੀ ਉਹਦਾ। ਤੇ ਉਹ ਅਹ ਉੱਥੇ ਕੁਵੈਤ ਵਿੱਚ ਗਰਮੀ ਬੜੀ ਸੀ, ਉਹ ਗਰਮੀ ਨਾਲ ਬੇਹੋਸ਼ ਹੋ ਗਿਆ। ਮੈਂ ਉਹਦੇ ਕੋਲ ਫਾਲ ਲੈ ਲਿਆ, ਉਹ ਗਰਮੀ ਦੇ ਕਰਕੇ ਹੀ। ਇੱਥੇ ਉਹ ਅਹ, ਗਿੱਝਾ, ਕਿਉਂਕਿ ਠੰਡਾ ਦੇਸ਼ ਸੀਗਾ। ਉਹ ਜੀ ਜਦੋਂ ਮੈਂ ਕਰਕੇ ਮੈਂ ਜਦੋਂ ਜਦੋਂ ਹਿੱਲਿਆ ਜਾਂ ਮੈਨੂੰ ਲੱਗਾ ਕਿ ਇਹਨੂੰ ਕੋਈ ਥੋੜਾ ਜਿਹਾ ਹੁਣ ਇਹ ਹਿੱਲਿਆ, ਤੇ ਮੈਂ ਰੱਸਿਆਂ ਤੋਂ ਜੰਪ ਲੈ ਕੇ ਉਹਦੇ ਅਹ, ਤਾਂ ਸੱਤ ਫੁੱਟ ਉੱਚਾ ਉਹ ਕੁਸ਼ਤੀ ਵਿੱਚ ਨਜ਼ਰ ਆਉਂਦਾ, ਮੈਂ ਉਹਦੇ ਇੱਥੇ ਅਹ, ਛਾਤੀ ਤੇ ਛਾਲ ਮਾਰੀ, ਉਹਦੇ ਮੋਢਿਆਂ ਨੂੰ ਹੱਥ ਪਾ ਲਿਆ, ਉੱਥੋਂ ਜ਼ੋਰ ਲਾਇਆ ਕਿ ਇੱਕ ਨਾ ਥੱਲੇ ਡਿੱਗ ਜਾਏ, ਥੱਲੇ ਡਿੱਗ ਜੂਗਾ ਤੇ ਫਿਰ ਇਹ ਗੱਲ ਮੈਂ ਜਿੱਤ ਜਾਣਾ। ਲੇਕਿਨ ਉਹ ਥੱਲੇ ਨਹੀਂ ਡਿੱਗਿਆ। ਉਹਨੇ ਉੱਥੋਂ ਮੇਰਾ ਬਾਡੀ ਸਲਾਮ, ਮੇਰੇ ਅਹ, ਲੱਤਾਂ ਦੇ ਵਿੱਚੋਂ ਦੀ ਹੱਥ ਪਾ ਕੇ ਸਿਰ ਮੇਰਾ ਥੱਲੇ ਨੂੰ ਕਰਕੇ ਤੇ ਬਾਡੀ ਸਲਾਮ ਜਦੋਂ ਐਂ ਕੀਤਾ ਜ਼ੋਰ ਦੇ ਨਾਲ, ਤੇ ਮੈਂ ਅਜੇ ਉੱਥੋਂ ਪਲਟੀ ਮਾਰਨੀ ਜੇ ਪਰਾਂ ਹੋ ਜਾ, ਲੇਕਿਨ ਮੈਂ ਪਲਟੀ ਵ- ਵੱਜੀ, ਥੋੜੀ ਜਿਹੀ ਮਾੜੀ ਜਿਹੀ ਹੋਈ, ਲੇਕਿਨ ਇਹਨੇ ਚਲੋ ਮੇਰੇ ਉੱਤੇ ਡਿੱਗ ਪਿਆ, ਉੱਪਰ ਹੀ ਡਿੱਗ ਪਿਆ। ਹੁਣ ਇੰਨਾ ਵਜ਼ਨ ਜਿਹੜਾ ਹੈਗਾ ਦੋ ਢਾਈ ਸੌ ਕਿਲੋ, ਤਿੰਨ ਸੌ, ਪੌਣੇ ਤਿੰਨ ਸੌ ਕਿਲੋ, ਤੇ ਉਹ ਮੇਰੇ ਇੱਥੇ ਪਸਲੀਆਂ ਤੇ ਵੱਜਾ ਤੇ ਹੁੱਕ ਨਿਕਲ ਗਈ ਤੇ ਨਾਲ ਹੀ ਮੇਰੇ ਇੱਕ ਬੈਕ ਤੇ ਵੀ ਸੱਟ ਲੱਗੀ। ਉਹ ਕੁਸ਼ਤੀ ਜਿੱਤ ਗਿਆ ਤੇ ਬਾਅਦ ਵਿੱਚ ਫਿਰ ਮੈਨੂੰ ਹੈਲਪ ਕਰਕੇ ਉਹਨਾਂ ਨੇ ਥੱਲੇ ਕੀਤਾ ਤੇ ਉਹਦੇ ਵਿੱਚ ਕਰਕੇ ਫਿਰ ਜਿਹੜੀਆਂ ਸਾਡੀਆਂ ਕੁਸ਼ਤੀਆਂ ਪੰਜ ਹਫ਼ਤੇ ਦੀਆਂ ਕੁਸ਼ਤੀਆਂ ਮੇਰੀਆਂ ਹੁੰਦੀਆਂ ਸੀ ਰੋਜ਼, ਅੱਜ ਇਸ ਹਾਲ 'ਚ, ਅੱਜ ਉੱਧਰ, ਅੱਜ ਫਲਾਣੇ ਅਹ, ਅਹ, ਸ਼ਹਿਰ 'ਚ, ਉਹ ਫਿਰ ਮੈਨੂੰ ਕੈਂਸਲ ਕਰਨੀਆਂ ਪਈਆਂ ਤੇ ਇੱਕ ਡੇਢ ਮਹੀਨੇ, ਛੇ ਹਫ਼ਤਿਆਂ ਬਾਅਦ ਮੈਂ ਫਿਰ ਕੁਸ਼ਤੀ ਲੜ ਸਕਿਆ। ਮਤਲਬ ਉਹ ਮੇਰਾ ਹਾਂ, ਆਰਾਮ ਕਰਨਾ ਪਿਆ, ਰੈਸਟ ਦੇਣੀ ਪਈ ਬਾਡੀ ਨੂੰ।
ਆਰਾਮ ਕਰਨ ਦੀ।
ਉਹ ਅਹ, ਜ਼ੋਰ ਆ ਗਿਆ ਮੇਰੇ ਬਹੁਤ ਆਹ ਫੇਫੜਿਆਂ ਦੇ ਉੱਤੇ ਔਰ ਬੈਕ ਦੇ ਉੱਤੇ। ਉਹ ਨਹੀਂ ਮੈਨੂੰ ਭੁੱਲਦਾ। ਹੋਰ ਤਾਂ ਮੈਂ ਬਹੁਤ ਲੱਕੀ ਰਿਹਾ, ਬੜੀਆਂ ਕੁਸ਼ਤੀਆਂ ਲੜੀਆਂ, ਰਿੰਗ ਤੋਂ ਕਈ ਵਾਰ ਹਜ਼ਾਰਾਂ ਵਾਰ ਬਾਹਰ ਡਿੱਗੇ, ਲੇਕਿਨ ਅਹ, ਕਈ ਵਾਰ ਥੱਲੇ ਰੋੜੇ ਵੀ ਹੁੰਦੇ ਸੀ, ਪੱਕੇ ਥਾਂ ਵੀ ਏਦਾਂ ਜਿੱਦਾਂ ਫਰਸ਼ਾਂ ਤੇ, ਸੱਟ ਨਹੀਂ ਲੱਗੀ। ਪਰ ਉਹ ਕੁਸ਼ਤੀ 'ਚ ਮੇਰੇ ਸੱਟ ਲੱਗੀ।
ਬੜਾ ਉਹ ਵੀ ਬੜਾ ਗੰਭੀਰ ਜਿਹੜਾ ਸੀ। ਚਲੋ, ਤੇ ਠੀਕ ਹੋ ਗਏ ਪੰਦਰਾਂ ਦਿਨ ਬਾਅਦ, ਪੰਦਰਾਂ ਦਿਨ ਦੀ ਰੈਸਟ ਤੋਂ ਬਾਅਦ?
ਹਾਂ ਜੀ, ਮੈਂ ਮਹੀਨੇ ਬਾਅਦ ਠੀਕ ਹੋਇਆ। ਹਾਂਜੀ, ਤੇ ਫੇਰ ਕੁਸ਼ਤੀਆਂ ਹੁੰਦੀਆਂ ਰਹੀਆਂ, ਫੇਰ ਏਦਾਂ ਠੀਕ ਰਹੇ। ਚਲੋ ਆ ਗੋਡਿਆਂ ਗਾਡਿਆਂ ਤੇ ਸੱਟ ਲੱਗ ਗਈ ਵੀ ਇਹਨੂੰ ਅਸੀਂ ਕੋਈ ਏਡਾ ਸਮਝਦੇ ਨਹੀਂ ਸੀਗੇ, ਤੇ ਉਹ ਜਿਹੜੀਆਂ ਆਹ ਜਿੱਦਾਂ ਸੱਟਾਂ ਬੈਕ ਤੇ ਲੱਗ ਜਾਣਾ ਅਹ ਪਛੇਰੀ ਦੇ ਤੇ ਇਹਨਾਂ ਦਾ ਬੜੀ ਪ੍ਰੋਬਲਮ ਆਉਂਦੀ। ਹਾਂਜੀ।
ਪੱਡਾ ਜੀ, ਤੁਸੀਂ- ਹਾਂਜੀ ਪੱਡਾ ਸਾਹਿਬ, ਤੁਸੀਂ ਦੇਖੋ ਬੜਾ ਲੰਬਾ ਸਮਾਂ ਹੋ ਗਿਆ ਤੁਹਾਨੂੰ ਕੁਸ਼ਤੀ ਦੇ ਖੇਤਰ ਵਿੱਚ ਜੁੜੇ ਰਹੇ ਹੋ। ਹੁਣ ਤਾਂ ਚਲੋ ਤੁਸੀਂ ਤੁਹਾਨੂੰ ਪਤਾ ਹੈ ਵੀ ਕਿਉਂਕਿ ਜਿਸ ਤਰ੍ਹਾਂ ਜ਼ਿੰਦਗੀ 'ਚ ਬਦਲਾਅ ਹੈ, ਇਸੇ ਤਰ੍ਹਾਂ ਕੁਸ਼ਤੀ ਦੇ ਖੇਤਰ 'ਚ ਵੀ ਬਦਲਾਅ ਹੈ। ਤੁਸੀਂ ਕਿਸੇ ਤਰ੍ਹਾਂ ਦੇ ਬਦਲਾਅ ਸਮਝਦੇ? ਤੁਹਾਡੇ ਸਮੇਂ ਦੇਖੋ ਅਹ ਖੇਤਾਂ 'ਚ ਮਿੱਟੀ 'ਚ ਕੁਸ਼ਤੀ ਹੁੰਦੀ ਸੀ, ਉਸ ਤੋਂ ਬਾਅਦ ਤੁਸੀਂ ਗੱਦਿਆਂ ਦੀ ਕੁਸ਼ਤੀ ਵੀ ਦੇਖੀ, ਕਿਉਂਕਿ ਤੁਸੀਂ ਫ੍ਰੀ ਸਟਾਈਲ ਚੱਲੇ ਹੋ, ਫ੍ਰੀ ਸਟਾਈਲ ਕੁਸ਼ਤੀ ਕੀਤੀ ਹੈ।
ਹਾਂ। ਹਾਂ, ਇਹ ਬਹੁਤ ਹੀ ਵਧੀਆ ਸਵਾਲ ਤੁਸੀਂ ਕੀਤਾ।
ਤੁਸੀਂ ਕਿਆ ਸਮਝਦੇ ਹੋ ਜੀ?
ਇਹ ਓਵਰ ਦੀ ਇਅਰਸ ਜਿਸ ਤਰ੍ਹਾਂ ਹਰ ਚੀਜ਼ ਦੇ ਰਿਕਾਰਡ ਟੁੱਟੀ ਜਾਂਦੇ ਨੇ, ਐਥਲੈਟਿਕਸ ਦੇਖ ਲਓ, ਹਾਈ ਜੰਪ ਵਿੱਚ ਦੇਖ ਲਓ, ਹਰ ਜਗ੍ਹਾ ਦੇ ਵਿੱਚ ਦੇਖ ਲਓ, ਸਵਿਮਿੰਗ ਦੇਖ ਲਓ, ਇਹ ਇਸੇ ਹੀ ਤਰ੍ਹਾਂ ਜਿਹੜੀ ਕੁਸ਼ਤੀ ਆ, ਜਦੋਂ ਅਸੀਂ ਸ਼ੁਰੂ ਕੀਤੀ ਸੀ ਮਿੱਟੀ ਵਿੱਚ ਇੱਥੇ ਪਿੰਡਾਂ 'ਚ ਕਰਦੇ ਰਹੇ। Singapore ਵੀ ਮਿੱਟੀ ਦਾ ਹੀ ਅਖਾੜਾ ਸੀ, ਉਹਦੇ ਵਿੱਚ ਜਦੋਂ ਅਸੀਂ ਟ੍ਰੇਨਿੰਗ ਟਰੂਨਿੰਗ ਕਰਦੇ ਸੀਗੇ, ਬਹੁਤ ਵੱਡੇ ਭਲਵਾਨ ਨਹੀਂ ਸੀ ਬਣੇ, ਉਹਦੇ ਜਾ ਕੇ ਇੰਗਲੈਂਡ ਵਿੱਚ ਬਣੇ। ਲੇਕਿਨ ਜਦੋਂ ਮੈਂ ਇੰਗਲੈਂਡ ਦੇ ਵਿੱਚ ਗਿਆ ਤੇ ਉੱਥੇ ਫਿਰ ਗੱਦੇ ਦੇ ਉੱਤੇ ਹੀ ਸਭ ਕੁਝ ਕਰਦੇ ਸੀਗੇ। ਦੇਸੀ ਕੁਸ਼ਤੀ ਵੀ ਜਿਹੜੀ ਹੈ ਉਹ ਵੀ ਗੱਦੇ ਦੇ ਉੱਤੇ ਹੁੰਦੀ ਸੀ ਉਹਨਾਂ ਦੇ ਉਦੋਂ ਤੋਂ, ਸਾਡੇ ਗੱਦੇ ਬਾਅਦ ਚ ਆਏ। ਇਹ ਜਿਹੜੇ ਕਰਤਾਰ ਸਿੰਘ ਹੈ ਵੀ ਅਹ, ਮਿੱਟੀ 'ਚ ਕੁਸ਼ਤੀ ਕਰਦਿਆਂ ਕਰਦਾ ਇਹ ਪਹਿਲਵਾਨ ਮੁੜ ਕੇ ਅਹ, ਗੱਦੇ ਉੱਤੇ ਆਇਆ, ਲੇਕਿਨ ਇਹ ਬਹੁਤ ਕਾਮਯਾਬ ਪਹਿਲਵਾਨ ਹੋਇਆ, ਬਹੁਤ ਵੱਡਾ ਪਹਿਲਵਾਨ ਹੋਇਆ। ਇਹਦੇ ਵਰਗੀ ਗੱਦੇ ਦੀ ਕੁਸ਼ਤੀ ਅਹ, ਅਹ, ਪਹਿਲਵਾਨ ਕਰਨ ਵਾਲੇ, ਇੰਨਾ ਲੰਮਾ ਕਰਨ ਵਾਲੇ ਘੱਟ ਹੋਏ, ਉਹਨਾਂ ਨੂੰ ਮੈਂ ਸਤਿਕਾਰ ਕਰਦਾ ਹਾਂ। ਤੇ Dara Singh ਹੋਣਾਂ ਨਾਲ ਇਸ ਤਰ੍ਹਾਂ ਹੋ ਗਿਆ ਕਿ ਜਦੋਂ ਤੋਂ ਅਸੀਂ, ਮੈਂ ਫਿਰ ਉੱਨੀ ਸੌ ਸੜਸਠ ਚ ਇੱਥੇ ਆਇਆ, ਮੇਰੀ ਸ਼ਾਦੀ ਹੋਈ ਤੇ ਇਹਨਾਂ ਨਾਲ ਮੇਰੀ ਰਿਸ਼ਤੇਦਾਰੀ ਵੀ ਹੋ ਗਈ। ਮੇਰੇ ਅਹ, ਰੰਧਾਵਾ ਜੀ,
ਇਹ ਉਹ ਕਿਹੜੀ ਰਿਸ਼ਤੇਦਾਰੀ ਹੈ ਜੀ ਤੁਹਾਡੀ Dara Singh ਜੀ ਨਾਲ?
ਇਹ ਇਹ ਆਪਣੇ Dara Singh ਨੇ ਹੀ ਮੈਨੂੰ ਰਿਸ਼ਤਾ ਕਰਵਾਇਆ ਕੀਤਾ ਸੀ। ਤੇ ਇਹ ਇਹ ਰੰਧਾਵਾ ਅਹ, ਪਹਿਲਵਾਨ ਦੀ, ਹਾਂ, ਜਿਹੜੇ ਭਰਾ ਨੇ ਛੋਟੇ ਰੰਧਾਵਾ ਜੀ ਜਿਹੜੇ, ਤੇ ਉਹਨਾਂ ਦੀ ਸਾਲੀ ਦੇ ਨਾਲ ਉਹ ਮੈਨੂੰ ਉਹਨਾਂ ਨੇ ਏਦਾਂ ਕਿਹਾ ਕਿ ਉਹਦੀ ਮੇਰੀ ਸਾਲੀ ਆ ਲੰਬੀ ਉੱਚੀ, ਤੇ ਅਹ, ਅਹ, ਉਹਨਾਂ ਨਾਲ ਤਾਂ ਤੁਹਾਡਾ ਕਰ ਦਿੰਨੇ ਆ।
ਜਿਹੜੇ Dara Singh ਜੀ ਦੇ ਭਰਾ ਹੈ?
ਉਹ ਇਸ ਤਰ੍ਹਾਂ ਰੁਪਈਆ ਫੜਾ ਗਏ, ਇਸ ਤਰ੍ਹਾਂ ਮੇਰਾ ਜੀ ਉਹ ਅਹ, ਵਿਆਹ ਹੋ ਗਿਆ। ਮੁੜ ਕੇ ਵੀ ਇੱਥੇ ਆ ਕੇ ਮੇਰਾ ਉਦੋਂ ਤੋਂ ਬਾਅਦ ਫਿਰ ਇੱਕ ਇਹਨਾਂ ਰਿਸ਼ਤੇਦਾਰੀ ਵੀ ਸੀ, ਇੱਕ ਇਹਨਾਂ ਨੂੰ ਬੁਲਾਉਣ ਦੀ ਮੈਨੂੰ ਜ਼ਰੂਰਤ ਵੀ ਪੈਂਦੀ ਸੀਗੀ ਇੱਥੇ। ਫਿਰ ਜਦੋਂ ਆਉਣਾ, ਅਹ, ਉਹ ਇੱਥੇ ਆ ਕੇ ਫਿਰ ਬੰਬੇ ਆਉਣਾ, ਕਲਕੱਤੇ ਆਉਣਾ, ਕਿਤੇ ਵੀ ਆ, ਮੈਂ ਹਰ ਜਗ੍ਹਾ ਕੁਸ਼ਤੀਆਂ ਲੜਦਾ ਰਿਹਾ ਇੱਥੇ।
ਕਰਤਾਰ ਸਿੰਘ ਜਿਹੜੇ ਪਦਮ ਸ਼੍ਰੀ ਆ, ਉਹਨਾਂ ਨਾਲ ਕਿਹੜੀ ਸਾਂਝ ਸੀਗੀ ਤੁਹਾਡੀ? ਜਿਸ ਤਰ੍ਹਾਂ ਸਾਰੇ ਲੋਕ ਤੁਹਾਨੂੰ ਮਿਲਦੇ ਰਹਿੰਦੇ ਆ।
ਪਦਮ ਸ਼੍ਰੀ ਕਰਤਾਰ ਸਿੰਘ ਨਾਲ ਅਹ, ਇਸ ਤਰ੍ਹਾਂ ਮੁਲਾਕਾਤ ਹੋਈ ਕਿ ਮੈਂ ਇੱਥੇ ਆਇਆ ਜਦੋਂ ਅਨੰਦਪੁਰ ਸਾਹਿਬ ਦੇ ਏਰੀਏ ਦੇ ਵਿੱਚ ਚੁਹੱਤਰ ਦੇ ਵਿੱਚ, ਇਹ ਕੋਈ ਦੋ ਸਾਲ ਬਾਅਦ ਸਾਨੂੰ ਮਿਲੇ, ਅਹ, ਛਿਹੱਤਰ ਹੋਊਗਾ ਜਾਂ ਪਝੱਤਰ, ਇਹ ਇੱਦਾਂ ਥੋੜ੍ਹੇ ਚਿਰ ਬਾਅਦ ਇਹ ਮਿਲੇ। ਤੇ ਇੱਥੇ ਸਾਹਿਬ ਹੁੰਦੇ ਸੀਗੇ ਮੱਲ ਦੇ, ਅਹ, ਢਿੱਲੋਂ ਸਾਹਿਬ, ਉਹਨਾਂ ਦੀ ਬੜੀ ਵਾਕਫੀਅਤ ਹੁੰਦੀ ਸੀ ਤੇ ਇਹਨੇ ਬੜੇ ਮੈਡਲ ਜਿੱਤੇ ਸੀਗੇ। ਤੇ ਇਹਨਾਂ ਦਾ ਭਾਈ ਕਰਤਾਰ ਸਿੰਘ ਦਾ ਆ ਗਿਆ, ਗੁਰਚਰਨ ਸੀ ਉਹਦਾ ਨਾਂ, ਕਿ ਇਹਨਾਂ ਨੂੰ ਜੀ ਭਰਤੀ ਕਰਾਉਣਾ। ਤੇ ਅਸੀਂ ਫਿਰ, ਮੈਂ ਵੀ ਨਾਲ ਗਿਆ ਉਹਨਾਂ ਦੇ, ਤੇ ਅਸ਼ਵਨੀ ਕੁਮਾਰ ਸਾਹਿਬ ਉਦੋਂ Director General of Border Security Force Delhi ਸੀਗੇ, ਉੱਥੇ ਇਹਨਾਂ ਨੂੰ ਲੈ ਕੇ ਗਏ। ਪੰਜ ਛੇ ਮੁੰਡੇ ਸੀਗੇ ਤੇ ਉਹਨਾਂ ਨੇ ਇਹਨੂੰ ਜਿਹੜਾ ਅਹ, ਕਰਤਾਰ ਸਿੰਘ, ਸਾਰਿਆਂ ਨੂੰ ਭਰਤੀ ਕੀਤਾ ਉਹਨਾਂ ਨੇ, ਲੇਕਿਨ ਇਹਨੂੰ ਉਹਨਾਂ ਨੇ ਡਾਇਰੈਕਟ ਇੰਸਪੈਕਟਰ ਭਰਤੀ ਕੀਤਾ ਸੀ। ਉਹ ਜਾਣਦੇ ਸੀਗੇ ਕਿਉਂਕਿ ਓਲੰਪਿਕ ਦੇ ਵਿੱਚ ਕਮੇਟੀ ਦੇ ਉਹ ਚੇਅਰਮੈਨ ਵੀ ਹੁੰਦੇ ਸੀ ਇੰਡੀਆ ਵੱਲੋਂ, ਇਹ ਕਰਕੇ ਉਹਨਾਂ ਨੂੰ ਬੜਾ ਸ਼ੌਕ ਸੀਗਾ ਇਹਨਾਂ ਚੀਜ਼ਾਂ ਦਾ, ਅਸ਼ਵਨੀ ਕੁਮਾਰ ਸਾਹਿਬ। ਤੇ ਉਹ ਉਹਨਾਂ ਨੇ ਇਹਨਾਂ ਨੂੰ ਭਰਤੀ ਕੀਤਾ। ਤੇ ਉਹ ਜਦੋਂ ਇਹਨਾਂ ਨੂੰ, ਉਦੋਂ ਮੈਂ ਇਹਨਾਂ ਨੂੰ ਪਹਿਲੀ ਵਾਰ ਦੇਖਿਆ ਉੱਥੇ ਤੇ ਗਏ ਜਦੋਂ ਭਲਵਾਨ ਉਹਨਾਂ ਦੀ ਕੋਠੀ ਦੇ ਵਿੱਚ, ਤੇ ਉਦੋਂ ਤੋਂ ਫਿਰ ਇਹਨਾਂ ਨਾਲ ਮੇਰਾ ਸੰਪਰਕ ਰਿਹਾ, ਸੰ- ਸਮ- ਸਮਝ ਲਓ ਸੰਨ ਪਝੱਤਰ ਛਿਹੱਤਰ ਤੋਂ।
ਦੇਖੋ, ਤੁਸੀਂ ਅਹ, ਹੁਣੇ ਗੱਲ ਕੀਤੀ ਵੀ ਅਨੰਦਪੁਰ ਸਾਹਿਬ ਮੈਂ ਆਇਆ ਜੀ।
ਹਾਂਜੀ।
ਦੇਖੋ, ਤੁਹਾਡਾ ਬੇਸਿਕਲੀ ਤੁਸੀਂ Gurdaspur ਨਾਲ ਸੰਬੰਧਿਤ ਹੈ, ਤੁਹਾਡਾ ਬਚਪਨ ਹੈ ਜਿਹੜਾ ਉਹ Singapore ਚ ਬੀਤਿਆ ਜੀ।
ਹਾਂਜੀ।
ਤੇ ਤੁਸੀਂ ਜਿਹੜਾ ਉਸ ਤੋਂ ਬਾਕੀ ਦਾ ਸਮਾਂ ਯੂਕੇ ਦੇ ਸ਼ਹਿਰ ਲੰਡਨ ਦਾ ਤੁਸੀਂ ਦੱਸਦੇ ਹੋ, ਲੰਡਨ 'ਚ ਵੀ ਤੁਸੀਂ ਆਪਣਾ ਸਮਾਂ ਜਿਹੜਾ ਲੰਡਨ ਵੀ ਬਿਤਾਇਆ। ਅਨੰਦਪੁਰ ਸਾਹਿਬ ਨਾਲ ਸਾਂਝ ਕਿਸ ਤਰ੍ਹਾਂ ਜੁੜੀ?
ਮੇਰੇ ਜੀ ਉਹੀ ਦੋਸਤ ਅਹ, ਜੋਗਿੰਦਰਪਾਲ ਸਿੰਘ ਢਿੱਲੋਂ, ਢਿੱਲੋਂ ਸਾਹਿਬ ਕਹਿੰਦੇ ਸੀ, ਉਹਨਾਂ ਦੇ ਬੜੇ ਨਾਂ ਸੀਗੇ, ਬੜੇ ਹੋਣਹਾਰ ਅਹ, ਇਨਸਾਨ ਸੀ। ਅੱਜ ਵੀ ਕੋਈ ਐਸਾ ਦਿਨ ਨਹੀਂ ਜਿੱਦਣ ਉਹਨਾਂ ਦੀ ਅਸੀਂ ਗੱਲ ਨਹੀਂ ਕਰਦੇ। ਉਹ ਵੀ ਲੰਡਨ ਰਿਹਾ ਕਰਦੇ ਸੀ। ਉਹ ਮੈਨੂੰ ਉੱਨੀ ਸੌ ਅਠਾਹਠ ਦੇ ਵਿੱਚ ਮਿਲੇ। ਮੈਂ ਉਦੋਂ ਭਲਵਾਨੀ ਕਰਦਾ ਸੀ ਤੇ ਉਹ ਬੜੇ ਸ਼ੌਕੀਨ ਸੀਗੇ ਭਲਵਾਨਾਂ ਦੇ, ਤੇ ਉਹ ਆਪ ਵੀ ਭਲਵਾਨੀ ਵੀ ਕਰਦੇ ਰਹੇ, ਕਬੱਡੀ ਵੀ ਖੇਡਦੇ ਰਹੇ। ਪਿੱਛੋਂ ਅੰਮ੍ਰਿਤਸਰ ਦੇ ਸੀ, ਇੱਥੇ ਆ ਕੇ ਉਹਨਾਂ ਨੇ ਜ਼ਮੀਨ ਖਰੀਦੀ ਸੀ। ਤੋ ਉਹ ਉਹਨਾਂ ਨੂੰ ਮੈਂ ਮਿਲਣ ਆਇਆ ਅਹ, ਅਹ, ਇੱਥੇ ਉੱਨੀ ਸੌ ਬਹੱਤਰ ਦੇ ਵਿੱਚ। ਤੇ ਮੈਂ ਇੱਥੇ ਆਇਆ ਜਦੋਂ ਤੇ ਉਹਨਾਂ ਨੂੰ ਮੈਂ ਮਿਲਣ ਆਇਆ ਜਦੋਂ ਜਦੋਂ ਮੈਂ ਉਹਨਾਂ ਨੂੰ ਮਿਲਣ ਆਇਆ ਤੇ ਉਹ ਮੈਂ ਕਿਹਾ ਕਿ ਫਰਵਰੀ ਦੇ ਦਿਨ ਸਨ, ਉੱਨੀ ਸੌ ਚੁਹੱਤਰ ਦੀ ਗੱਲ ਆ। ਤੇ ਮੈਂ ਗੜ੍ਹ ਸ਼ੰਕਰ ਦੇ ਰਸਤੇ ਆਇਆ ਪਹਾੜੀਆਂ ਦੇ ਵਿੱਚ ਅਹ, ਜੀਪ ਦੇ ਉੱਤੇ, ਮੇਰੇ ਨਾਲ ਕੁਝ ਸੱਜਣ ਸਨ। ਤੇ ਇੱਥੇ ਹੀ ਉਹਨਾਂ ਨੂੰ ਆ ਕੇ ਉਹਨਾਂ ਦਾ ਅੱਡਾ ਲੱਭਿਆ ਤੇ ਦੇਖਿਆ ਕਿ ਸਰ੍ਹੋਂ ਸਰ੍ਹੋਂ ਦੇ ਅਹ, ਖੇਤ ਸੀ। ਤੇ ਮੈਨੂੰ ਪਹਿਲਾਂ ਤੋਂ ਹੀ ਦਰਖਤਾਂ ਨਾਲ, ਫੁੱਲਾਂ ਨਾਲ, ਆਹ ਹੁਣ ਵੀ ਦੇਖੋ ਕਿੱਦਾਂ ਹੀ ਦਰਖਤ ਲਾਏ ਆ, ਤੇ ਮੈਨੂੰ ਬੜੇ ਅਹ, ਸ਼ੌਕ ਹੁੰਦਾ ਸੀ ਬਚਪਨ ਤੋਂ ਪਹਿਲਾਂ ਤੋਂ। ਤੇ ਮੈਂ ਕਿਹਾ ਉਹਨਾਂ ਨੂੰ, ਹੱਸ ਕੇ ਖੇਡਿਆ, ਮੇਰੇ ਦੋ- ਦੋਸਤ ਸੀ, ਵੱਡੇ ਥਾਂ ਸੀਗੇ। ਮੈਂ ਕਿਹਾ, ਮਾਰਸ਼ਲ, ਤੁਸੀਂ ਤੇ ਇੱਥੇ ਸੁਰਗਾਂ 'ਚ ਰਹਿਣ ਡਏ ਜੇ। ਅਸੀਂ ਉਹਨੂੰ ਮਾਰਸ਼ਲ ਕਹਿੰਦੇ ਸੀ। ਤੇ ਮੈਂ ਕਿਹਾ, ਤੁਸੀਂ ਤੇ ਬੜੇ ਸੁਰਗਾਂ 'ਚ ਰਹਿਣ ਡਏ ਜੇ, ਬੜਾ ਆਸ਼ਿਕਾਨਾ ਮਾਹੌਲ ਆ, ਕਿਧਰੇ ਪਹਾੜ ਨੇ, ਕਿਧਰੇ ਪਾਣੀ ਨੇ, ਕਿਧਰੇ ਅਹ, ਨਹਿਰਾਂ ਚੱਲਦੀਆਂ, ਕਿਧਰੇ ਆ ਦਰਿਆ ਚੱਲਦਾ ਸਤਲੁਜ। ਤੇ ਉਹ ਹੱਸ ਪਏ, ਉਹ ਕਹਿਣ ਲੱਗੇ ਕਿ ਮੈਂ ਹੁਣ ਤੁਹਾਨੂੰ ਇੱਥੇ ਜ਼ਮੀਨ ਲੈ ਕੇ ਦੇਣੀ ਆ ਆ ਆਪਣੇ ਪਿੰਡ ਦੇ ਨਾਲ। ਤੇ ਚਲੋ ਉਹਨਾਂ ਨੇ ਮੈਨੂੰ ਉੱਥੇ ਜ਼ਮੀਨ ਦਾ ਸੌਦਾ ਸਾਦਾ ਕੀਤਾ, ਲੇਕਿਨ ਉਹ ਨਿਬੜੇ ਨੇਪਰੇ ਨਾ ਚੜਿਆ। ਤੇ ਮੁੜ ਕੇ ਉਹਦੇ ਲਾਗੇ ਇੱਕ ਹੋਰ ਅਹ, ਸੱਜਣ ਸਨ, ਚੌਧਰੀ ਚੌਧਰੀ ਅਹ, ਉਹਨਾਂ ਦਾ ਨਾਮ ਹੀ ਸੇਮ ਸੀ, ਉਹਨਾਂ ਦਾ ਨਾਮ ਹੀ ਇਹੀ ਜੋਗਿੰਦਰਪਾਲ। ਉਹਨਾਂ ਨੇ ਕਿਹਾ ਆਹ ਤੁਹਾਨੂੰ ਜ਼ਮੀਨ ਲੈ ਦਿੰਦੇ, ਤੇ ਉਹ ਮੈਨੂੰ ਇੱਥੇ ਲੈ ਆਏ ਅਨੰਦਪੁਰ ਸਾਹਿਬ, ਆਹ ਕਿਲ੍ਹਾ ਆਨੰਦ ਆਹ ਕਿਲ੍ਹਾ ਲੋਹਗੜ੍ਹ ਸਾਹਿਬ ਦੇ ਨਾਲ, ਤੇ ਇਹ ਇਸ ਤਰ੍ਹਾਂ ਹੀ ਜ਼ਮੀਨ ਖਰੀਦ ਲਈ ਉੱਨੀ ਸੌ ਚੁਹੱਤਰ ਦੇ ਵਿੱਚ।
ਇੱਥੇ ਤੁਹਾਡਾ ਫਿਰ ਆਉਣਾ ਇਸ ਬਾਰੇ, ਅਨੰਦਪੁਰ ਸਾਹਿਬ ਬਾਰੇ ਜਿਹੜੀ ਤੁਸੀਂ ਅਹ, ਦੱਸ ਰਹੇ ਸੀ ਵੀ ਜੁੜੇ ਆ, ਭਾਵਨਾਤਮਕ ਵੀ ਤੁਹਾਡਾ ਰਿਸ਼ਤਾ ਹੈ ਅਨੰਦਪੁਰ ਸਾਹਿਬ ਨਾਲ, ਕਿਸ ਤਰ੍ਹਾਂ ਭਾਵਨਾਤਮਕ ਹੈ?
ਹਾਂ। ਇਹ ਦੇਖੋ ਜੀ, ਕੁਦਰਤ ਕਰਾਉਂਦੀ ਆ। ਇਹ ਜਿਹੜੇ ਇੱਥੇ ਸਾਹਿਬ ਸੀਗੇ ਜੋਗਿੰਦਰਪਾਲ ਸਿੰਘ ਢਿੱਲੋਂ, ਅਹ ਜਿਨ੍ਹਾਂ ਦਾ ਮੈਂ ਦੱਸਿਆ ਵੀ ਮਾਰਸ਼ਲ ਵੀ ਨਾਂ ਆ, ਇੱਥੇ ਸਾਹਿਬ ਕਹਿੰਦੇ ਸੀ ਉਹਨਾਂ, ਉਹ ਮੈਨੂੰ ਇੰਨਾ ਪਿਆਰ ਕਰਨ ਲੱਗੇ ਸੀ ਇੰਗਲੈਂਡ ਦੇ ਵਿੱਚ। ਮੁੜ ਕੇ ਫਿਰ ਇੱਥੇ ਸੰਨ ਸੱਤਰ ਦੇ ਵਿੱਚ ਉਹਨਾਂ ਨੇ ਆ ਬੱਲ ਪਿੰਡ ਇੱਥੇ ਅਹ, ਆਪਣੇ ਸ਼ਾਹੀ ਟਿੱਬੀ ਦੇ ਆਪੋਜ਼ਿਟ ਉਹਨਾਂ ਨੇ ਇੱਥੇ ਜ਼ਮੀਨ ਖਰੀਦ ਲਈ, ਤੇ ਉਹ ਉਹਦੇ ਭਰਾ ਨੇ ਖਰੀਦੀ ਸੀ, ਤੇ ਉਹ ਉੱਥੋਂ ਆਏ ਫਿਰ ਇਸ ਜ਼ਮੀਨ ਨੂੰ ਆਬਾਦ ਕਰਨ ਵਾਸਤੇ। ਤੇ ਜਦੋਂ ਉਹਨਾਂ ਨੇ ਇੱਥੋਂ ਮੈਨੂੰ ਆ ਕੇ ਲੈਟਰ ਲਿਖਿਆ ਕਿ ਖੂਨ ਜਿਹੜਾ ਆ ਇਹ ਕਿੱਦਾਂ ਪਾਣੀ ਹੋ ਸਕਦਾ, ਤੁਹਾਡਾ ਕੋਈ ਮੈਨੂੰ ਚਿੱਠੀ ਨਹੀਂ ਆਈ, ਤੁਹਾਡਾ ਮੈਨੂੰ ਕੋਈ ਕਦੀ ਮਿਲਣ ਨਹੀਂ ਆਏ। ਕੁਦਰਤ ਵੱਲੋਂ ਹੀ ਮੈਂ ਉਹਨਾਂ ਦਿਨਾਂ ਦੇ ਕੁਝ ਹੀ ਦਿਨਾਂ ਬਾਅਦ Singapore ਜਾਣਾ ਸੀ ਕੁਸ਼ਤੀਆਂ ਵਾਸਤੇ।
ਮੇਰੀ ਉੱਥੇ ਬੁਕਿੰਗ ਹੋਈ ਸੀ ਤੇ ਮੈਂ ਉੱਥੋਂ ਕੁਸ਼ਤੀਆਂ ਕਰਕੇ ਤੇ ਆ ਗਿਆ ਅਹ, ਬੰਬੇ। ਬੰਬੇ ਤੋਂ ਫਿਰ ਮੈਂ ਆ ਗਿਆ ਇੱਥੇ ਅਹ, ਅੰਮ੍ਰਿਤਸਰ। ਅੰਮ੍ਰਿਤਸਰ ਤੋਂ ਮੈਂ ਜੀਪ ਲਈ Dara Singh ਹੋਣਾਂ ਦੇ ਪਿਤਾ ਜੀ ਦੀ, ਉਹ ਲੈ ਕੇ ਮੈਂ ਇੱਥੇ ਉਹਨਾਂ ਨੂੰ ਮਿਲਣ ਆ ਗਿਆ। ਇਸ ਤਰ੍ਹਾਂ ਮੈਂ ਇਹ- ਮੇਰਾ ਇੱਥੇ ਆਉਣ ਹੋਇਆ।
ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿੰਦੀਆਂ ਜਿਹੜੀਆਂ ਜ਼ਿੰਦਗੀ ਔਰ ਜਿਹੜੀਆਂ ਪ੍ਰਾਪਤੀਆਂ ਬਾਰੇ ਅਸੀਂ ਵਿਚਾਰ ਚਰਚਾ ਕੀਤੀ। ਬਹੁਤ ਬਹੁਤ ਧੰਨਵਾਦ। ਕੈਮਰਾਮੈਨ ਕਰਨੈਲ ਸਿੰਘ ਦੇ ਨਾਲ ਜਰਨੈਲ ਸਿੰਘ ਨਿੱਕੂਆ, ਸ਼੍ਰੀ ਅਨੰਦਪੁਰ।
Ajit WebTV ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਹ ਮੌਕਾ ਦਿੱਤਾ ਹੈ ਕਿ ਮੈਂ ਆਪਣੀ ਮੇਰੀ ਜੋ ਅ, ਸੋਚ ਹੈ, ਮੇਰੇ ਜੋ ਵਿਚਾਰ ਹੈ, ਇਹ ਸਾਰੀ ਦੁਨੀਆ ਤੱਕ ਪਹੁੰਚਣ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।